Workers united, we will never be defeated.
Student ਜਿਹੜੇ ਲੱਖਾਂ ਲੱਖਾਂ ਲਾ ਕੇ ਇਸ ਧਰਤੀ ਤੇ ਪੜ੍ਹਨ ਦੇ ਲਈ ਆਏ ਨੇ, ਹੁਣ ਉਹਨਾਂ ਨੂੰ ਅੱਗੇ ਜਿਹੜਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ।
ਕਿਉਂਕਿ ਇੱਥੇ ਕਰਪਟ ਸਿਸਟਮ ਇੰਨਾ ਹੋਇਆ ਪਿਆ, ਜਦ ਤੁਸੀਂ ਦੇਖਦੇ ਆ ਜਿਹੜੀ ਐਨਐਸਐਨ ਟੀਮ ਆ ਹਨਾ, ਇਹ ਟਰੱਕਾਂ ਵਾਲੇ ਨੇ ਪੈਸੇ ਦੱਬ ਲਏ, ਇਹਨਾਂ ਕੋਲ ਡੇਲੀ ਕੋਈ ਨਾ ਕੋਈ ਕੇਸ ਆਉਂਦੇ ਨੇ ਬਾਬੇ। ਇੰਨਾ ਬੁਰਾ ਹਾਲ ਆ ਇੱਥੇ, ਮੈਂ ਹੈਰਾਨ ਆ। ਪੰਜਾਬ ਦਾ ਹੋਣਾ ਬਹੁਤ ਚੰਗਾ, ਉੱਥੇ ਆਪਾਂ ਸਾਡੇ ਕੋਈ ਦਿਹਾੜੀ ਆਉਂਦਾ ਹਨਾ, ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਆ ਵੀ ਉਹਦੇ ਪੈਸੇ ਦੱਬਣੇ ਨਹੀਂ ਮੋੜਨੇ ਆ। ਇੱਥੇ ਤਾਂ ਆਮ ਹੀ ਹੋਇਆ ਪਿਆ, ਟ੍ਰੈਂਡ ਹੀ ਚੱਲਿਆ ਪਿਆ, ਪੈਸੇ ਦੱਬ ਲਏ ਆਮ ਗੱਲ ਆ। 25 25 30 30 ਲੱਖ ਲਾ ਕੇ ਆਏ, 2 ਸਾਲ ਸਟੱਡੀ ਕੀਤੀ, 3 ਸਾਲ ਕੰਮ ਕੀਤਾ, ਗਵਰਨਮੈਂਟ ਨੂੰ ਐਡਾ ਐਡਾ ਥੱਬਾ ਭਰ ਕੇ ਟੈਕਸ ਦਿੱਤਾ, ਠੀਕ ਆ, ਗੱਡੀਆਂ ਤੇ ਲੋਨ ਕਰਾਇਆ, 8 ਸਾਲ ਦਾ ਲੋਨ ਕਰਤਾ। ਹੁਣ ਤੱਕ ਜਿੰਨੇ ਸਾਡੇ ਤੇ ਸਟੂਡੈਂਟ ਆ, ਇੱਕ ਲਾਈਨ ਬਣੀ ਹੋਈ ਆ, ਸਟੱਡੀ, ਵਰਕ, PR, ਉਸ ਤੋਂ ਨਾਲ ਬਿਜ਼ਨਸ ਖੋਲ੍ਹ ਲੈਂਦਾ। ਜਾਂ ਤਾਂ ਇਹ ਸਿਸਟਮ ਤੁਸੀਂ ਪਹਿਲਾਂ ਤੋਂ ਇਦਾਂ ਕਰਦੇ, ਪਹਿਲਾਂ ਤੋਂ ਕਿਹੜਾ ਮੁੜਿਆ? ਕੋਈ ਮੁੜਦਾ? ਹਰੇਕ ਬੰਦਾ ਆਪਣੇ ਇੱਥੇ ਜੁਗਾੜ ਲਾ ਲੈਂਦਾ। ਹੁਣ ਜਾਣੀ ਜਿਹੜੇ ਜੁਗਾੜ ਨੇ ਉਹ ਬਹੁਤ ਮਹਿੰਗੇ ਹੋ ਚੁੱਕੇ ਨੇ, ਜਵਾਕਾਂ ਦੇ ਹੱਥ ਖੜੇ ਹੋਏ ਪਏ ਨੇ। ਜਿਹੜਾ ਵਿਚਾਰਾ ਮੇਰੇ ਵਰਗਾ ਜਾਂਦਾ ਜੀ, ਮੇਰੇ ਕੋਲ ਕੰਮ ਨਹੀਂ ਹੈਗਾ, 6 ਮਹੀਨੇ ਹੋ ਗਏ ਹਨਾ, ਪਹਿਲਾਂ ਤਾਂ ਉਹਨਾਂ ਦਿਹਾੜੀ ਘੱਟ ਕਰਨੀ ਆ, ਠੀਕ ਆ, ਉਹਨੂੰ $100 ਦੇਣਾ, ਉਹ ਤੋਂ 12 12 13 13 ਘੰਟੇ ਕੰਮ ਲੈਣਾ, ਇਕੱਠੇ ਕਰੀ ਜਾਣੇ ਆ। ਯਾਰ ਤੂੰ ਮੇਰੇ ਤੇ ਯਕੀਨ ਨਹੀਂ ਕਰਦਾ, ਤੈਨੂੰ ਦੇ ਦੂੰਗਾ, ਕਿੱਡੀ ਗੱਲ ਆ। ਹੁਣ ਜਿਹੜੇ ਵਿਚਾਰੇ ਕੋਲ ਕੰਮੇ ਨਹੀਂ ਹੈਗਾ, ਉਹ ਤਾਂ ਯਾਰ ਮਜਬੂਰੀ ਨੂੰ ਜਾਂਦਾ ਵਿਚਾਰਾ ਹਨਾ।
ਇੰਨੀ ਕੁ ਬੇਨਤੀ ਆ ਵੀ ਇੱਥੇ ਜਿਹੜਾ ਸਟੂਡੈਂਟ ਭੇਜਣਾ ਤੁਸੀਂ ਬਹੁਤ ਸੋਚ ਸਮਝ ਕੇ ਭੇਜਿਓ।
ਪਲੀਜ਼ ਇੱਥੇ ਆਪਣੇ ਪੇਰੈਂਟਸ ਦਾ ਪੈਸਾ ਵੇਸਟ ਕਰਨ ਤੋਂ ਪਹਿਲਾਂ ਆਪਣਾ ਸਾਲ, ਆਪਦੀ ਸਟੱਡੀ, ਐਜੂਕੇਸ਼ਨ ਇੱਥੇ ਗੱਲ ਕਰੋ, ਫਿਰ ਆਓ, ਅਦਰਵਾਈਜ਼ ਨਾ ਵੇਸਟ ਕਰੋ।
ਤੁਹਾਡੇ ਨਾਲ ਪੰਜਾਬ ਦੀ ਆਡੀਅੰਸ ਵੱਧ ਜੁੜੀ ਹੋਈ ਆ, ਮਾਂ-ਬਾਪ ਦੇਖਦਾ ਵੀ ਜਿਹਨਾਂ ਅੱਗੇ ਆਉਣਾ ਇੱਥੇ, ਫਿਰ ਕਹਿਣਗੇ ਵੀ ਇਹ ਬਾਹਲਾ ਬਣਦਾ ਜਿਹੜਾ ਇੱਥੇ ਪਹੁੰਚ ਜਾਂਦਾ, ਉਹ ਕਹਿੰਦਾ canada ਨਾ ਆਓ। ਪਰ ਦੇਖੋ ਤਾਂ ਸਹੀ ਯਾਰ ਆ ਕੇ ਹਾਲਾਤ ਕੀ ਹੋਏ ਪਏ ਨੇ ਬਾਬੇ, ਗੱਲ ਸਮਝਦੇ ਨਹੀਂ ਹੈਗੇ ਲੋਕ। ਇਹ ਜਾਣੀ ਇੱਥੋਂ ਆ ਕੇ ਜਾਂ ਬਜ਼ੁਰਗਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜਦੋਂ ਅਸੀਂ 25 25 30 30 ਸਾਲ ਪਹਿਲਾਂ ਆਏ ਸੀ, ਉਦੋਂ ਵੀ ਸਾਡੇ ਜਦੋਂ ਪਹਿਲਾਂ ਆਏ ਹੋਏ ਸੀ, ਸਾਡੇ ਨਾਲ ਇਦਾਂ ਹੇਟ ਰੇਸਿਜ਼ਮ ਹੁੰਦਾ ਸੀਗਾ। ਹੁਣ ਗੱਲ ਇੱਥੇ ਰੁਕਦੀ ਅੜਦੀ ਗਰਾਰੀ ਕਿੱਥੇ ਆ? ਜਿਹੜਾ ਇੱਕ ਗੈਪ ਬਹੁਤ ਜ਼ਿਆਦਾ ਬਣ ਗਿਆ ਪੁਰਾਣਿਆਂ ਤੇ ਨਵਿਆਂ 'ਚ। ਸਾਨੂੰ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਆ ਨਾ, ਇੱਥੇ ਕੋਈ ਵੀ ਪ੍ਰੋਟੈਸਟ ਦੀ ਵੀਡੀਓ ਪਾਉਂਦੇ ਆ, ਜਦ ਕਿ ਅਸੀਂ ਪਾਉਂਦੇ ਆ ਸਿਰਫ ਇੱਕ ਇੱਕ ਮਤਲਬ ਪਾਸਾ ਦਿਖਾਉਂਦੇ ਆ ਜੋ ਸੱਚ ਆ ਹਨਾ, ਉਹਦੇ ਕਮੈਂਟ ਬਹੁਤ ਆਉਂਦੇ ਆ ਜੀ, ਸਟੂਡੈਂਟ ਨੇ ਐਂ ਕਰਤਾ, ਸਟੂਡੈਂਟ ਨੇ ਐਂ ਕਰਤਾ। ਰਾਤ ਫਿਰ ਅਸੀਂ ਜਿੱਥੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਗੱਡੀਆਂ ਗੁੱਡੀਆਂ ਘੁਮਾਉਂਦੇ ਆ, ਬਹੁਤ ਕੁਝ ਕਰਦੇ ਆ ਹਨਾ, ਅਸੀਂ ਰਾਤ ਉੱਥੇ ਗਏ। ਅਸੀਂ ਯਾਰ ਪੁੱਛੀਏ ਵੀ ਤੁਹਾਡੇ ਕਰਕੇ ਜਿਹੜੇ ਬੱਚੇ ਪ੍ਰੋਟੈਸਟ ਤੇ ਬੈਠੇ ਆ, ਉਹਨਾਂ ਦਾ ਬਹੁਤ ਜਲੂਸ ਨਿਕਲਿਆ ਹੋਇਆ, ਹੁਣ ਇੱਥੇ ਕਮੀ ਕਿੱਥੇ ਆ? ਇੱਕ ਬੱਚਾ ਜਦੋਂ ਇੱਧਰ ਸਟੱਡੀ ਕਰਨ ਆਉਂਦਾ, ਉਹਦੀ ਕੰਪਨੀ ਉਹਨੂੰ ਕਿੱਦਾਂ ਦੀ ਮਿਲਦੀ ਆ, ਇਹ ਉੱਧਰਲੇ ਪੇਰੈਂਟਸ ਨੂੰ ਦੇਖਣਾ ਪੈਣਾ ਵੀ ਤੁਹਾਡਾ ਬੱਚਾ ਕਿੱਦਾਂ ਦੇ ਬੰਦਿਆਂ ਨਾਲ ਰਹਿੰਦਾ। ਉਹ ਕਹਿੰਦੇ ਸਾਡੀਆਂ ਕੁੜੀਆਂ ਧੀਆਂ ਭੈਣਾਂ ਨੂੰ ਜਾ ਕੇ ਵੀ ਸ਼ੀਸ਼ੇ ਥੱਲੇ ਕਰਕੇ ਮੁੰਡੇ ਛੇੜਦੇ ਆ, ਪੱਗਾਂ ਵਾਲੇ ਮੁੰਡੇ ਹੁੰਦੇ ਆ। ਜਾਣੀ ਕਹਿਣ ਦਾ ਮਤਲਬ ਇੱਕ ਗੱਲ ਸਮਝਣ ਵਾਲੀ ਆ ਇੱਥੇ ਆਪਣੇ ਵੀਰਾਂ ਨੂੰ, ਪੰਜਾਬੀਆਂ ਨੂੰ, ਵੀ ਜੇ 100% ਆ, 100 ਚੋਂ 10% 20% ਗੰਦੇ ਨੇ, ਉਹ ਗੰਦਿਆਂ ਕਰਕੇ ਸਾਰੇ ਸਟੂਡੈਂਟ ਮਾੜੇ ਨਹੀਂ ਹੈਗੇ। ਮੈਂ ਤਾਂ ਹੈਰਾਨ ਆ ਵੀ ਇਹ ਜਿਹੜੇ ਕਮੈਂਟ ਕਰਦੇ ਨੇ ਸਾਡੇ ਵੱਡੇ ਇੱਥੇ ਬੈਠੇ ਆ, ਉਹ ਇੱਕ ਵਾਰ ਗਰਾਊਂਡ ਤੇ ਆ ਕੇ ਨਹੀਂ ਦੇਖਦੇ। ਮੈਂ ਉਦੋਂ ਦਾ ਇਹੀ ਗੱਲ ਕਹਿਣਾ ਵੀ ਗਰਾਊਂਡ ਤੇ ਆ ਕੇ ਇਹਨਾਂ ਜਵਾਕਾਂ ਦੀਆਂ ਗੱਲਾਂ ਤਾਂ ਸੁਣ ਲਓ ਯਾਰ। ਇੱਕ ਉੱਥੇ ਬੈਠਣਾ, ਉੱਥੋਂ ਕਮੈਂਟ ਕਰਨਾ, ਕਿਸੇ ਰੇਡੀਓ ਤੋਂ ਬੋਲਣਾ, ਉਹ ਗਲਤ ਆ। ਉਹ ਅੱਗੇ ਅੱਗੇ ਗੈਪ ਹੀ ਵਧਾਊਗਾ ਵੀਰੇ। ਜਦੋਂ ਇਹ ਗੈਪ ਘਟੂਗਾ, ਆਪਸ ਵਿੱਚ ਪਿਆਰ ਵਧੂਗਾ, ਹਨਾ? ਜਿਵੇਂ ਸਾਡੇ ਪਹਿਲਾਂ ਪੰਜਾਬੀ ਰਹਿੰਦੇ ਸੀ, ਉਦਾਂ ਦੀ ਕੋਸ਼ਿਸ਼ ਕਰਾਂਗੇ ਰਹਿਣ ਦੀ, ਤੇ ਇਹ ਜਿਹੜਾ ਮੋਰਚੇ ਦੇ ਵਿੱਚ ਇਕੱਠ ਹੋਊਗਾ, ਇਹਦੀ ਜਿੱਤ ਹੋਊਗੀ।
canada ਦੇ Brampton ਸ਼ਹਿਰ ਦੇ ਵਿੱਚ ਬਹੁਤ ਚਿਰਾਂ ਤੋਂ ਜਿਹੜੀ ਅੱਗ ਸੁਲਗ ਰਹੀ ਸੀ, ਉਹ ਜਿਹੜੀ ਆ ਹੁਣ ਨਿਕਲ ਕੇ ਸਾਹਮਣੇ ਦਿਖ ਰਹੀ ਹੈ, ਕਿਉਂਕਿ ਸਟੂਡੈਂਟ ਜਿਹੜੇ ਲੱਖਾਂ ਲੱਖਾਂ ਲਾ ਕੇ ਇਸ ਧਰਤੀ ਤੇ ਪੜ੍ਹਨ ਦੇ ਲਈ ਆਏ ਨੇ, ਹੁਣ ਉਹਨਾਂ ਨੂੰ ਅੱਗੇ ਜਿਹੜਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਸਿਸਟਮ ਦਾ ਫੇਲੀਅਰ ਆ, ਜਿਹੜੀਆਂ ਨੀਤੀਆਂ ਬਣਾਉਣ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ, ਉਹਦਾ ਖਾਮਿਆਜ਼ਾ ਅੱਜ ਇੰਟਰਨੈਸ਼ਨਲ ਸਟੂਡੈਂਟ ਕਹਿੰਦੇ ਸਾਨੂੰ ਭੁਗਤਣਾ ਪੈ ਰਿਹਾ। ਇਸ ਨੂੰ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ Brampton ਸ਼ਹਿਰ ਦੇ ਵਿੱਚ ਆ। ਪੰਜਾਬ ਦੇ ਬਹੁਤ ਸਾਰੇ ਜਿਹੜੇ ਦਰਦ ਰੱਖਣ ਵਾਲੇ ਲੋਕ ਇੱਥੇ ਬੈਠੇ ਨੇ, ਉਹ ਇਹਨਾਂ ਵਿਦਿਆਰਥੀਆਂ ਦੇ ਕੋਲ ਆਉਂਦੇ ਨੇ, ਇਹਨਾਂ ਦੀ ਗੱਲਬਾਤ ਸੁਣਦੇ ਨੇ ਤੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਬਾਈ ਮਿਲੇ ਨੇ ਮੈਨੂੰ ਇੱਥੇ, ਰੂਟਸ ਪੰਜਾਬੀ ਨਾਂ ਤੋਂ ਇਹਨੇ ਚੈਨਲ ਵੀ ਚੱਲਦਾ ਬਾਈ ਉਹਨਾਂ ਦਾ, ਤੇ ਇਹ ਲਗਾਤਾਰ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਗੱਲ ਆ ਉਹ ਅੱਗੇ ਪਹੁੰਚਾਉਂਦੇ ਨੇ। ਬਾਈ ਪਰਮਿੰਦਰ ਨਾਲ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ
ਬਾਈ, ਤੁਸੀਂ ਲੰਮੇ ਸਮੇਂ ਤੋਂ ਹੈ ਨਾ ਇੱਥੇ ਰਹਿ ਰਹੇ ਹੋ canada ਦੇ ਵਿੱਚ।
ਜੀ। ਜੀ।
ਮੈਨੂੰ ਕੋਈ ਬਹੁਤੀ ਜਾਣਕਾਰੀ ਇੱਥੇ, ਕਿਉਂਕਿ ਮੈਂ ਨਵਾਂ ਆਇਆ, ਥੋੜ੍ਹੇ ਟਾਈਮ ਲਈ ਆਇਆ, ਪਰ ਜਿਹੜਾ ਇਹ ਵਿਦਿਆਰਥੀਆਂ ਦੀ ਮੰਗ ਆ, ਇਹਨੂੰ ਕਿਵੇਂ ਦੇਖਦੇ ਹੋ?
ਜੀ ਹੂੰ
ਪਹਿਲਾਂ ਪਹਿਲਾਂ ਸੌਖੇ ਸ਼ਬਦਾਂ ਤੇ ਬਾਅਦ ਦੇ ਵਿੱਚ ਆਪਾਂ ਅੱਗੇ ਆਉਂਦੇ ਵੀ ਇਹਨੂੰ ਲੈ ਕੇ ਅੱਡ ਅੱਡ ਲੋਕ ਜਿਹੜੀਆਂ ਗੱਲਾਂ ਕਹਿ ਰਹੇ ਨੇ, ਉਹਨਾਂ 'ਚ ਕਿੰਨੀ ਕੁ ਸੱਚਾਈ ਹੈ।
ਹੂੰ
ਤੁਹਾਡਾ ਨਜ਼ਰੀਆ ਕੀ ਆ, ਤੁਸੀਂ ਕੀ ਸਮਝਦੇ ਹੋ?
ਹੂੰ ਦੇਖੋ, ਸੋਸ਼ਲ ਮੀਡੀਆ ਤੇ ਲੋਕ ਪੋਜ਼ਿਟਿਵ ਪੱਖ ਬਹੁਤ ਘੱਟ ਦੇਖਦੇ ਨੇ। canada ਦਾ ਨੈਗੇਟਿਵ ਪੱਖ ਆ ਬਹੁਤ ਜ਼ਿਆਦਾ ਵਾਇਰਲ ਹੁੰਦਾ, ਹਨਾ? ਮੰਗਾਂ ਲਗਭਗ ਸਾਰਿਆਂ ਨੂੰ ਪਤਾ ਨੇ, ਤੁਸੀਂ ਵੀ ਵੀਡੀਓ ਪਾਤੀ, ਆਪਾਂ ਉਹ ਗੱਲ ਤੇ ਗੱਲ ਨਹੀਂ ਕਰਨੀ। ਮੰਗਾਂ ਜਾਣੀ ਗੱਲ ਕਹਿਣ ਦਾ ਮਤਲਬ ਜੈਨੂਅਨ ਨੇ। ਹੁਣ ਗੱਲ ਇੱਥੇ ਰੁਕਦੀ ਅੜਦੀ ਗਰਾਰੀ ਕਿੱਥੇ ਆ? ਜਿਹੜਾ ਇੱਕ ਗੈਪ ਬਹੁਤ ਜ਼ਿਆਦਾ ਬਣ ਗਿਆ ਪੁਰਾਣਿਆਂ ਤੇ ਨਵਿਆਂ 'ਚ।
ਹਾਂ
ਇਹ ਸਟਾਰਟਿੰਗ ਤੋਂ ਹੀ ਆ, ਹੁਣ ਤੋਂ ਨਹੀਂ ਹੋਇਆ ਇਹ। ਇਹ ਜਾਣੀ ਇੱਥੋਂ ਆ ਕੇ ਜਾਂ ਬਜ਼ੁਰਗਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜਦੋਂ ਅਸੀਂ 25 25 30 30 ਸਾਲ ਪਹਿਲਾਂ ਆਏ ਸੀ, ਉਦੋਂ ਵੀ ਸਾਡੇ ਜਦੋਂ ਪਹਿਲਾਂ ਆਏ ਹੋਏ ਸੀ, ਸਾਡੇ ਨਾਲ ਇਦਾਂ ਹੇਟ ਰੇਸਿਜ਼ਮ ਹੁੰਦਾ ਸੀਗਾ। ਪਰ ਹੁਣ ਉਹ ਮੈਂ ਕਹਿੰਦਾ ਇੱਕ ਪੁਆਇੰਟ ਸਿਰੇ ਤੇ ਆ ਕੇ ਮੁੱਕਣ ਵਾਲਾ ਕੰਮ ਹੋਇਆ ਪਿਆ, ਖਤਮ ਹੋਇਆ ਪਿਆ। ਅਸੀਂ ਰਾਤ ਕੀ ਹੋਇਆ, ਸਾਨੂੰ ਜਦੋਂ ਵੀ ਅਸੀਂ ਵੀਡੀਓ ਪਾਉਂਦੇ ਆ ਨਾ, ਇੱਥੇ ਕੋਈ ਵੀ ਪ੍ਰੋਟੈਸਟ ਦੀ ਵੀਡੀਓ ਪਾਉਂਦੇ ਆ, ਜਦ ਕਿ ਅਸੀਂ ਪਾਉਂਦੇ ਆ ਸਿਰਫ ਇੱਕ ਇੱਕ ਮਤਲਬ ਪਾਸਾ ਦਿਖਾਉਂਦੇ ਆ ਜੋ ਸੱਚ ਆ, ਹਨਾ? ਉਹਦੇ ਕਮੈਂਟ ਬਹੁਤ ਆਉਂਦੇ ਆ ਜੀ, ਸਟੂਡੈਂਟ ਨੇ ਐਂ ਕਰਤਾ, ਸਟੂਡੈਂਟ ਨੇ ਐਂ ਕਰਤਾ। ਰਾਤ ਫਿਰ ਅਸੀਂ ਇੱਥੇ ਇਕੱਠੇ ਹੋਏ ਸੀ, ਟ੍ਰਿਨਿਟੀ ਮਾਲ ਇੱਥੇ ਬਹੁਤ ਮਸ਼ਹੂਰ ਆ, ਟ੍ਰਿਨਿਟੀ ਪਲਾਜ਼ਾ ਕਹਿੰਦੇ ਆ, ਜਿੱਥੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਗੱਡੀਆਂ ਗੁੱਡੀਆਂ ਘੁਮਾਉਂਦੇ ਆ, ਬਹੁਤ ਕੁਝ ਕਰਦੇ ਆ, ਹਨਾ?
ਓਕੇ,
ਅਸੀਂ ਰਾਤ ਉੱਥੇ ਗਏ, ਅਸੀਂ ਯਾਰ ਪੁੱਛੀਏ ਵੀ ਤੁਹਾਡੇ ਕਰਕੇ ਜਿਹੜੇ ਬੱਚੇ ਪ੍ਰੋਟੈਸਟ ਤੇ ਬੈਠੇ ਆ, ਉਹਨਾਂ ਦਾ ਬਹੁਤ ਜਲੂਸ ਨਿਕਲਿਆ ਹੋਇਆ, ਹਨਾ? ਅਸੀਂ ਰਾਤ ਉੱਥੇ ਗਏ, ਉੱਥੇ ਪੁਲਿਸ ਦੀਆਂ ਬਹੁਤ ਗੱਡੀਆਂ ਖੜੀਆਂ, ਉਹੀ ਜੋ ਵੀ ਚੱਲ ਰਿਹਾ ਸੀਗਾ, ਟਾਇਰ ਘੁਮਾਏ ਜਾਂਦੇ ਸੀਗੇ, ਗੱਡੀ ਦੇ ਰੇਸਾਂ ਦਿੱਤੀਆਂ ਜਾਂਦੀਆਂ ਸੀਗੀਆਂ, ਹਨਾ? ਅਸੀਂ ਉੱਥੇ ਇਕੱਠੇ ਹੋ ਕੇ ਉਹਨਾਂ ਨੂੰ ਸਮਝਾਇਆ, ਸਾਡੀ ਉਹਨਾਂ ਨੇ ਗੱਲ ਸਮਝੀ। ਪਰ ਗੱਲ ਜਦੋਂ ਬੱਚਿਆਂ ਨਾਲ ਗੱਲ ਕੀਤੀ, ਸਟੂਡੈਂਟਾਂ ਨਾਲ, ਉਹ ਕਹਿੰਦੇ ਅਸੀਂ ਕੁਝ ਗਲਤ ਨਹੀਂ ਕਰ ਰਹੇ, ਸਾਡੀਆਂ ਆਪਣੀਆਂ ਗੱਡੀਆਂ ਨੇ, ਅਸੀਂ ਪਲਾਜ਼ਿਆਂ ਦੇ ਵਿੱਚ ਆਪਣਾ ਇੰਜੋਏ ਕਰ ਰਹੇ ਹਾਂ, 5 ਦਿਨ ਅਸੀਂ ਕੰਮ ਕਰਦੇ ਹਾਂ, ਕਹਿੰਦੇ 2 ਦਿਨ ਅਸੀਂ ਇਹ ਕਰਦੇ ਹਾਂ, ਠੀਕ ਆ।
ਹਾਂ
ਉਹ ਕਹਿੰਦੇ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਇਹ ਸਾਡਾ ਇੰਜੋਏ, ਅਸੀਂ ਗੋਰਿਆਂ ਤੋਂ ਕਲਚਰ ਲਿਆ। ਹੁਣ ਇੱਥੇ ਕਮੀ ਕਿੱਥੇ ਆ?
ਇੱਕ ਬੱਚਾ ਜਦੋਂ ਇੱਧਰ ਸਟੱਡੀ ਕਰਨ ਆਉਂਦਾ, ਉਹਦੀ ਕੰਪਨੀ ਉਹਨੂੰ ਕਿੱਦਾਂ ਦੀ ਮਿਲਦੀ ਆ, ਇਹ ਉੱਧਰਲੇ ਪੇਰੈਂਟਸ ਨੂੰ ਦੇਖਣਾ ਪੈਣਾ ਵੀ ਤੁਹਾਡਾ ਬੱਚਾ ਕਿੱਦਾਂ ਦੇ ਬੰਦਿਆਂ ਨਾਲ ਰਹਿੰਦਾ। ਅਸੀਂ ਵੀ ਇੱਥੇ ਆਏ ਆ, ਅਸੀਂ ਤਾਂ ਕੋਈ ਬਾਈ ਗੱਡੀਆਂ ਦੇ ਪਲਾਜ਼ੇ ਪਲੂਜੇ ਦੇ ਵਿੱਚ ਅਸੀਂ ਕੀਤਾ ਨਹੀਂ, ਹਨਾ। ਜਾਣੀ ਉਹਨਾਂ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਉਹ ਆਪਣੇ ਆਪ ਕਹਿੰਦੇ ਅਸੀਂ ਸਹੀ ਆ, ਪਰ ਜਦੋਂ ਉਹ ਹਾਈ ਲੈਵਲ ਤੇ ਬਜ਼ੁਰਗਾਂ ਨੂੰ ਦੇਖਦੇ ਆ, ਇੱਥੇ ਸੁਣਦੇ ਆ ਉਹਦੀ ਗੱਲਾਂ, ਉਹਨਾਂ ਦੀ ਗੱਲਾਂ ਬਹੁਤ ਜ਼ਿਆਦਾ। ਉਹ ਕਹਿੰਦੇ ਵੀ ਜਿਹੜੀਆਂ ਇੱਥੇ ਅੱਜ ਸਪੀਡ ਦੇ ਕੈਮਰੇ ਲੱਗ ਗਏ, ਅੱਜ ਇੱਥੇ ਫੁੱਟਪਾਥ ਬਣਾਤੇ ਸਾਡੀਆਂ ਛੋਟੀ ਛੋਟੀ ਗਲੀਆਂ ਦੇ ਵਿੱਚ। ਉਹ ਕਹਿੰਦੇ ਸਾਡੀਆਂ ਕੁੜੀਆਂ ਧੀਆਂ ਭੈਣਾਂ ਨੂੰ ਜਾ ਕੇ ਵੀ ਸ਼ੀਸ਼ੇ ਥੱਲੇ ਕਰਕੇ ਮੁੰਡੇ ਛੇੜਦੇ ਆ, ਪੱਗਾਂ ਵਾਲੇ ਮੁੰਡੇ ਹੁੰਦੇ ਆ। ਜਾਣੀ ਕਹਿਣ ਦਾ ਮਤਲਬ ਇੱਕ ਗੱਲ ਸਮਝਣ ਵਾਲੀ ਆ ਇੱਥੇ ਆਪਣੇ ਵੀਰਾਂ ਨੂੰ, ਪੰਜਾਬੀਆਂ ਨੂੰ, ਵੀ ਜੇ 100% ਆ, 100 ਚੋਂ 10% 20% ਗੰਦੇ ਨੇ, ਉਹ ਗੰਦਿਆਂ ਕਰਕੇ ਸਾਰੇ ਸਟੂਡੈਂਟ ਮਾੜੇ ਨਹੀਂ ਹੈਗੇ। ਜਾਂ ਜਿਹੜੇ ਸਾਡੇ ਪੁਰਾਣੇ ਆਏ ਹੋਏ ਨੇ ਇੱਥੇ, ਬਹੁਤ ਸਪੋਰਟ ਕਰਦੇ ਆ, ਹਨਾ, ਲੰਗਰ ਵੀ ਦੇ ਕੇ ਜਾਂਦੇ, ਬਹੁਤ ਕੁਛ ਆ। ਉਹ ਪੁਰਾਣੇ ਜਿਹੜੇ 10 ਕੁ ਬੰਦੇ ਖਰਾਬ ਨੇ, 10% ਕੁ, ਉਹਨਾਂ ਕਰਕੇ ਸਾਰੇ ਪੁਰਾਣੇ ਥੋੜ੍ਹੀ ਖਰਾਬ ਨੇ। ਇਹ ਕਮਿਊਨਿਟੀ ਵਿੱਚ ਬਹੁਤ ਜ਼ਿਆਦਾ ਗੈਪ ਪੈ ਗਿਆ, ਇਹਨੂੰ ਸਮਝਣਾ ਪੈਣਾ ਸਾਨੂੰ। ਇਹ ਸਾਨੂੰ ਸਾਡੇ ਗੁਰੂ ਘਰਾਂ ਤੋਂ ਚੱਲਣਾ ਪੈਣਾ, ਹਨਾ। ਗੁਰੂ ਘਰ ਨੂੰ ਇਹਦੇ ਵਿੱਚ ਬਹੁਤ ਵੱਡਾ ਹਿੱਸਾ ਹੈ। ਸਾਡੇ ਗੁਰੂ ਘਰ ਇਹ ਨਾ ਜਿਹੜਾ ਗੈਪ ਆ, ਇਹ ਘਟਾ ਸਕਦੇ ਆ। ਜਦੋਂ ਇਹ ਗੈਪ ਘਟੂਗਾ, ਆਪਸ ਵਿੱਚ ਪਿਆਰ ਵਧੂਗਾ, ਹਨਾ। ਜਿਵੇਂ ਸਾਡੇ ਪਹਿਲਾਂ ਪੰਜਾਬੀ ਰਹਿੰਦੇ ਸੀ, ਉੱਦਾਂ ਦੀ ਕੋਸ਼ਿਸ਼ ਕਰਾਂਗੇ ਰਹਿਣ ਦੀ, ਤੇ ਇਹ ਜਿਹੜਾ ਮੋਰਚਾ ਇਹਦੇ ਵਿੱਚ ਇਕੱਠ ਹੋਊਗਾ, ਇਹਦੀ ਜਿੱਤ ਹੋਊਗੀ।
ਪਤਾ ਕੀ ਆ, ਹੁਣ ਤੁਸੀਂ ਨੇ ਜਿਹੜੇ ਤਰੀਕੇ ਨਾਲ ਦੱਸਿਆ ਕਿ ਬਿਲਕੁਲ ਹਮੇਸ਼ਾ ਕੁਝ ਵੀ ਜਦੋਂ ਗਲਤ ਹੁੰਦਾ ਤਾਂ ਉਹ ਥੋਪਿਆ ਸਾਰਿਆਂ ਤੇ ਜਾਂਦਾ, ਪਰ ਹੁੰਦੇ ਚੰਦ ਬੰਦੇ ਨੇ।
ਹੂੰ ਹੂੰ ਜੀ ਹੂੰ ਜੀ
ਪਰ ਹੁਣ ਬਈ ਇੱਕ ਹੋਰ ਗੱਲ ਆ ਨਾ, ਹੁਣ ਜਿਹੜੇ ਬੰਦੇ ਪਹਿਲਾਂ ਦੇ ਆਏ ਹੋਏ ਨੇ ਹਨਾ, ਤੇ ਜਿਹੜੇ ਹੁਣ ਨਵੇਂ ਜਿਵੇਂ ਜਿਹੜੇ student protest ਕਰ ਰਹੇ ਨੇ, ਇਹਨਾਂ ਦੇ ਵਿੱਚ ਜਿਹੜਾ ਗੈਪ ਆ ਉਹਨੂੰ ਜੇ ਆਪਾਂ ਪੰਜਾਬੀਅਤ ਦੀ ਨਜ਼ਰ ਨਾਲ ਦੇਖੀਏ ਤਾਂ ਪੰਜਾਬੀ ਹੋਣ ਦੇ ਉੱਤੇ ਯਾਰ ਅਸੀਂ ਇਸ ਗੱਲੋਂ ਮਾਣ ਕਰਦੇ ਹਾਂ ਕਿ ਪੰਜਾਬੀ ਤਾਂ ਇੱਕ ਦੂਜੇ ਦੇ ਨਾਲ ਐਨ ਡਟ ਕੇ ਖੜ ਜਾਂਦੇ ਨੇ।
ਹੂੰ ਜੀ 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 ਹੂੰ ਮਦਦ ਕਰਦੇ, ਬਿਲਕੁਲ।
ਮੈਂ ਇੱਥੇ ਤੁਹਾਡੇ ਤੇ ਆਹ ਧਰਨੇ ਤੇ ਹੀ ਗੱਲਾਂ ਸੁਣ ਰਿਹਾ ਸੀਗਾ ਬਹੁਤ ਸਾਰੀਆਂ, ਕਹਿੰਦੇ ਜਿਹੜੀ LMI ਵਾਲਾ ਕਲਚਰ ਆ ਉਹ ਸਾਡੇ ਪੰਜਾਬੀਆਂ ਨੇ ਹੀ ਬਹੁਤਾ ਚਲਾਇਆ, ਜਿਹੜਾ ਲੁੱਟਣ ਵਾਲਾ ਕੰਮ ਸ਼ੁਰੂ ਕਰਿਆ।
ਹੂੰ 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 ਹੂੰ
ਹੋਰ ਕਹਿੰਦੇ ਯੂਕਰੇਨ ਤੋਂ ਹੋਰ ਕਿਸੇ ਮੁਲਕ ਤੋਂ ਕੋਈ ਵੀ ਬੰਦਾ ਆਉਂਦਾ, ਉਹਨਾਂ ਦੇ ਭਾਈਚਾਰੇ ਦਾ ਆਉਂਦਾ, ਉਹਨਾਂ ਦੀ ਕੰਟਰੀ ਦਾ ਆਉਂਦਾ, ਅਗਲੇ ਜਿਹੜੀ ਫੀਸ ਆ ਜੈਨੂਅਨ ਉਸ ਫੀਸ ਤੋਂ ਜਿਹੜਾ ਆ ਦੂਜੇ ਨੂੰ LMIA ਦੇ ਦਿੰਦੇ ਨੇ।
ਹੂੰ ਹੂੰ
ਫਿਰ ਅਸੀਂ ਜਿਹੜਾ ਆ ਸਾਡੇ ਫਲਸਫੇ ਦੀ ਗੱਲ ਹੁੰਦੀ ਆ ਹਨਾ, ਅਸੀਂ ਲੰਗਰ ਲਾਉਂਦੇ ਆ, ਅਸੀਂ ਇੱਕ ਦੂਜੇ ਦੇ ਭਲੇ ਦੀ ਗੱਲ ਕਰਦੇ ਆ।
ਜੀ ਰਾਈਟ ਹੂੰ
ਭਲਾ ਕਰਨ ਨੂੰ ਯਾਰ ਤੁਹਾਡੇ ਆਪਣੇ ਬੈਠੇ ਨੇ ਇੱਥੇ, ਜਵਾਕ ਬੈਠੇ ਨੇ, ਇਹਨਾਂ ਕੋਲ ਆਉਣ ਤੋਂ ਕੀ ਦਿੱਕਤ ਆ?
ਹੂੰ ਇਹ ਜਿਹੜੇ ਵਿਦਿਆਰਥੀ ਨੇ ਉਹ ਵੀ ਆਪਣੀ ਜਗ੍ਹਾ ਕਈ ਜਗ੍ਹਾ ਤੇ ਸਹੀ ਨੇ। ਉਹ ਕਹਿੰਦੇ ਜਿਹੜੀ LMI ਦਾ ਕਲਚਰ ਆ, ਹਨਾ, ਵੀ ਇਹ ਸਿਸਟਮ ਕਿਵੇਂ ਕਰਪਟ ਹੋਇਆ ਪਿਆ। ਨੰਬਰ 2 ਤੇ ਉਹ ਕਹਿੰਦੇ ਜਿੰਨੇ ਇੱਥੇ ਸਾਡੇ ਪੈਸੇ ਦੱਬਦੇ ਆ, ਕੰਸਟਰਕਸ਼ਨ ਵਾਲੇ ਦੇਖ ਲਓ, ਟਰੱਕਿੰਗ ਦੇਖ ਲਓ, ਪੁਰਾਣੇ ਹੀ ਆਏ ਹੋਏ ਨੇ। ਕਹਿੰਦੇ ਇੱਥੋਂ ਤੁਸੀਂ Brampton ਦੀਆਂ ਡੇਲੀ ਵੀਡੀਓ ਦੇਖਦੇ ਹੋ, ਪ੍ਰੋਟੈਸਟ ਜੀ ਪ੍ਰੋਟੈਸਟ ਹੋ ਗਿਆ ਜੀ, ਟਰੱਕਾਂ ਵਾਲੇ ਦੇ ਵਿਰੁੱਧ ਹੋ ਗਿਆ ਜੀ, ਕੰਸਟਰਕਸ਼ਨ ਵਾਲੇ ਦੇ ਵਿਰੁੱਧ ਹੋ ਗਿਆ। ਉਹ ਕਹਿੰਦੇ ਸਾਡੇ ਪੈਸੇ ਦੱਬ ਲਏ। ਉਹਨਾਂ ਦੀ ਇੱਕ ਨਫ਼ਰਤ ਭਰੀ ਗਈ ਬਾਈ, ਹਨਾ, ਕਿਉਂਕਿ ਇੱਥੇ ਕਰਪਟ ਸਿਸਟਮ ਇੰਨਾ ਹੋਇਆ ਪਿਆ। ਜਦ ਤੁਸੀਂ ਦੇਖਦੇ ਆ ਜਿਹੜੀ NSN team ਆ, ਹਨਾ, ਇਹ ਟਰੱਕਾਂ ਵਾਲੇ ਨੇ ਪੈਸੇ ਦੱਬ ਲਏ, ਉਹਨਾਂ ਕੋਲ ਡੇਲੀ ਕੋਈ ਨਾ ਕੋਈ ਕੇਸ ਆਉਂਦੇ ਨੇ। ਬਾਬੇ ਇੰਨਾ ਬੁਰਾ ਹਾਲ ਆ ਇੱਥੇ, ਮੈਂ ਹੈਰਾਨ ਆ। ਪੰਜਾਬ ਤਾਂ ਹੋਣਾ ਬਹੁਤ ਚੰਗਾ, ਹਨਾ, ਉੱਥੇ ਆਪਾਂ ਸਾਡੇ ਕੋਈ ਦਿਹਾੜੀ ਆਉਂਦਾ, ਹਨਾ, ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ ਵੀ ਉਹਦੇ ਪੈਸੇ ਦੱਬਣੇ ਨਹੀਂ, ਮੋੜਨੇ ਆ। ਇੱਥੇ ਤਾਂ ਆਮ ਹੀ ਹੋਇਆ ਪਿਆ, ਟਰੈਂਡ ਹੀ ਚੱਲਿਆ ਪਿਆ, ਪੈਸੇ ਦੱਬ ਲਏ ਆਮ ਗੱਲ ਆ। ਰੈਸਟੋਰੈਂਟ ਵਾਲਿਆਂ ਨੇ ਪੈਸੇ ਦੱਬ ਲਏ, ਕੰਸਟਰਕਸ਼ਨ ਵਾਲਿਆਂ ਨੇ ਦੱਬ ਲਏ, ਟਰੱਕਾਂ ਮਾਲਕਾਂ ਨੇ ਦੱਬ ਲਏ, ਜਮਾਂ ਆਮ, ਕੋਈ ਬੇਇੱਜ਼ਤੀ ਫੀਲ ਨਹੀਂ ਕਰਦੇ ਹੈਗੇ। ਪਤਾ ਨਹੀਂ ਗੌਰਮੈਂਟ ਨਹੀਂ ਕੁਛ ਕਰਦੀ ਹੈਗੀ, ਹਨਾ।
ਨਹੀਂ, ਇਹ ਦੱਬ ਵੀ ਫਿਰ ਖਾਸ ਕਰਕੇ ਉਹਨਾਂ ਮਜਬੂਰ ਬੰਦਿਆਂ ਦੇ ਦੱਬ ਹੁੰਦੇ ਹੋਣੇ ਆ।
ਮਜਬੂਰ ਜਿਹੜਾ ਵਿਚਾਰਾ ਮੇਰੇ ਵਰਗਾ ਜਾਂਦਾ ਜੀ, ਮੇਰੇ ਕੋਲ ਕੰਮ ਨਹੀਂ ਹੈਗਾ, 6 ਮਹੀਨੇ ਹੋ ਗਏ, ਹਨਾ, ਪਹਿਲਾਂ ਤਾਂ ਉਹਨਾਂ ਦਿਹਾੜੀ ਘੱਟ ਕਰਨੀ ਆ, ਠੀਕ ਆ, ਉਹਨੂੰ $100 ਦੇਣਾ, ਉਹ ਤੋਂ 12 12 13 13 ਘੰਟੇ ਕੰਮ ਲੈਣਾ, ਇਕੱਠੇ ਕਰੀ ਜਾਣੇ ਆ। ਯਾਰ ਤੂੰ ਮੇਰੇ ਤੇ ਯਕੀਨ ਨਹੀਂ ਕਰ, ਤੈਨੂੰ ਦੇ ਦੂੰਗਾ, ਕਿੱਡੀ ਗੱਲ ਆ। ਹੁਣ ਜਿਹੜੇ ਵਿਚਾਰੇ ਕੋਲ ਕੰਮੇ ਨਹੀਂ ਹੈਗਾ, ਉਹ ਤਾਂ ਯਾਰ ਮਜਬੂਰੀ ਨੂੰ ਜਾਂਦਾ ਵਿਚਾਰਾ, ਹਨਾ, ਬਸ ਉਹ ਪੈਸੇ ਦੱਬ ਲੈਣੇ ਬਾਬੇ, ਜਾਣੀ ਬਹੁਤ ਬੁਰਾ ਹਾਲ ਹੈ। ਹੁਣ ਮੈਂ ਇੱਕ ਜਾਂਦੇ ਜਾਂਦੇ ਇੱਕ ਸਵਾਲ ਮੈਂ ਤੁਹਾਨੂੰ ਇੱਥੇ ਜਿਹੜਾ ਆਮ ਸਵਾਲ ਉੱਠਦਾ, ਪੰਜਾਬੀ ਹੀ ਕਿਉਂ, ਪੰਜਾਬੀ ਉਹ ਕਾਹ ਧਰਨਾ ਲਾਉਂਦੇ ਨੇ?
ਹਾਂ
ਉਹਦੇ ਤਿੰਨ ਰੀਜ਼ਨ ਜਿਹੜੇ ਮੇਨ ਮੈਂ ਦੱਸ ਦਿੰਦਾ। ਪਹਿਲੇ ਨੰਬਰ ਤੇ ਪੰਜਾਬੀ ਸਟੂਡੈਂਟ ਤੇ ਬਹੁਤ ਜ਼ਿਆਦੇ ਆ, ਉਹ ਸਾਰਿਆਂ ਨੂੰ ਪਤਾ। ਨੰਬਰ 2 ਤੇ ਆਪਾਂ ਆਪਣੇ ਆਜ਼ਾਦੀ ਦੀ ਗੱਲ ਕਰੀਏ, ਆਜ਼ਾਦੀ ਦੇ ਵਿੱਚ ਕੋਈ ਕਹਿੰਦਾ 90%, ਕੋਈ 93, ਕੋਈ 70% ਕਹਿੰਦਾ ਵੀ ਜਿਹੜੀਆਂ ਸ਼ਹੀਦੀਆਂ ਨੇ ਪੰਜਾਬੀਆਂ ਨੇ ਦਿੱਤੀਆਂ ਨੇ, ਹਨਾ। ਉਹ ਸਾਡੇ ਜਾਣੀ ਊਧਮ ਸਿੰਘ ਲਾ ਲਓ, ਭਗਤ ਸਿੰਘ ਲਾ ਲਓ, ਹਨਾ, ਵੀ ਉਹ ਸਾਨੂੰ ਉੱਥੋਂ ਮਿਲਿਆ। ਜਿਹੜਾ ਸਭ ਤੋਂ ਵੱਡਾ ਜਜ਼ਬਾ ਉਹ ਸਾਨੂੰ ਸਾਡੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਹਨਾ। ਸਾਨੂੰ ਸਾਡੀ ਸਿੱਖ ਕਲਚਰ ਤੋਂ ਬਹੁਤ ਕੁਝ ਮਿਲਿਆ। ਸਾਡੀਆਂ ਜੜ੍ਹਾਂ ਨੇ ਜਿਹੜੀਆਂ ਮਜ਼ਬੂਤ ਨੇ, ਉਹ ਕਿਵੇਂ ਹੋਈਆਂ ਨੇ ਵੀ ਹੱਕ ਸੱਚ ਦੀ ਲੜਾਈ ਲੜੋ। ਮੈਂ ਤਾਂ ਹੈਰਾਨ ਆ ਵੀ ਇਹ ਜਿਹੜੇ ਕਮੈਂਟ ਕਰਦੇ ਨੇ ਸਾਡੇ ਵੱਡੇ ਇੱਥੇ ਬੈਠੇ ਆ, ਉਹ ਇੱਕ ਵਾਰ ਗਰਾਊਂਡ ਤੇ ਆ ਕੇ ਨਹੀਂ ਦੇਖਦੇ। ਮੈਂ ਉਦੋਂ ਦਾ ਇਹੀ ਗੱਲ ਕਹਿੰਦਾ ਵੀ ਗਰਾਊਂਡ ਤੇ ਆ ਕੇ ਇਹਨਾਂ ਜਵਾਕਾਂ ਦੀ ਗੱਲਾਂ ਤਾਂ ਸੁਣ ਲਓ ਯਾਰ, ਤੁਸੀਂ ਕਾਹਤੇ ਇੱਕ ਇੱਕ ਤੱਕੜੀ 'ਚ ਕਿਉਂ ਤੋਲੀ ਜਾਂਦੇ ਹੋ, ਹਨਾ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਨੂੰ ਦੱਸਿਆ ਵੀ ਕਿਵੇਂ ਕਿਰਤ ਕਰੋ, ਨਾਮ ਜਪ ਵੰਡ ਛਕੋ, ਬਾਬੇ ਨਾਨਕ ਨੇ, ਹਨਾ, ਹੱਕ ਸੱਚ ਦਾ ਸਾਥ ਦਿਓ। ਪਰ ਸਮਝ ਨਹੀਂ ਲੱਗਦਾ, ਇੱਕ ਪਾਸਾ ਦੇਖੀ ਜਾਂਦੇ ਨੇ, ਇੱਕ ਪਾਸਾ ਦੇਖੀ ਜਾਂਦੇ। ਬਾਬੇ ਸਾਡਾ ਕਿਹੜਾ ਵਰਕ ਪਰਮਿਟ ਐਕਸਪਾਇਰ ਹੋਣਾ, ਅਸੀਂ ਵੀ ਇੱਥੇ ਆਉਂਦੇ ਆ। ਕਿਉਂ ਆਉਂਦੇ ਅਸੀਂ? ਸਾਡੇ ਪਹਿਲਾਂ ਮੈਂ ਉਦੋਂ ਵੀ ਕਿਹਾ ਸੀ ਵੀ ਹੋ ਸਕਦਾ ਸਾਡੇ ਮਾਈਂਡ ਦੇ ਵਿੱਚ ਵੀ ਪਹਿਲਾਂ ਘੁੰਮਦੀ ਹੋਊ, ਯਾਰ ਇਹ ਤਾਂ ਹਰੇਕ ਜਗ੍ਹਾ ਖੜ੍ਹ ਜਾਂਦੇ ਨੇ। ਪਰ ਜਦ ਆ ਕੇ ਦੇਖਦੇ ਆ ਇਹਨਾਂ ਦੇ ਹਾਲਾਤ ਵਿਚਾਰਿਆਂ ਦੇ, 25 25 30 30 ਲੱਖ ਲਾ ਕੇ ਆਏ, 2 ਸਾਲ ਸਟੱਡੀ ਕੀਤੀ, 3 ਸਾਲ ਕੰਮ ਕੀਤਾ, ਗੌਰਮੈਂਟ ਨੂੰ ਐਡਾ ਐਡਾ ਥੱਬਾ ਭਰ ਕੇ ਟੈਕਸ ਦਿੱਤਾ, ਠੀਕ ਆ, ਗੱਡੀਆਂ ਤੇ ਲੋਨ ਕਰਾਇਆ, 8 ਸਾਲ ਦਾ ਲੋਨ ਕਰਤਾ ਜਾਣੀ। ਫਿਰ ਉਸ ਤੋਂ ਬਾਅਦ ਜੇ 3 ਸਾਲ ਬੰਦਾ ਇੱਥੇ ਕੋਈ ਕਿਸੇ ਕੰਪਨੀ 'ਚ ਹਾਇਰ ਹੋ ਜਾਂਦਾ, ਉਹਦਾ ਟੈਕਸ ਡਬਲ ਹੋ ਜਾਂਦਾ, ਉਹ ਟੈਕਸ ਕੱਟਿਆ ਜਾਂਦਾ। ਉਹ ਟੈਕਸ ਕਾਹਦੇ ਲਈ ਕੱਟਿਆ ਜਾਂਦਾ? ਉਹਨੂੰ ਜਾਂ ਮਿਲਣੇ ਨਹੀਂ ਹੈਗਾ ਵੀ ਕੋਈ ਨਾ ਕੋਈ ਰਸਤਾ ਤੁਸੀਂ ਦਿਖਾ ਰਹੇ ਹੋ। ਫਿਰ ਇੱਕ ਗੱਲ ਫਿਊਚਰ ਦੀ ਗੱਲ ਕਰੀਏ ਆਪਾਂ, ਪਾਸਟ ਦੀ ਗੱਲ ਕਰੀਏ ਸੌਰੀ, ਹੁਣ ਤੱਕ ਜਿੰਨੇ ਸਾਡੇ ਤੇ ਸਟੂਡੈਂਟ ਆ, ਇੱਕ ਲਾਈਨ ਬਣੀ ਹੋਈ ਆ, ਸਟੱਡੀ, ਵਰਕ, PR, ਉਸ ਤੋਂ ਨਾਲ ਬਿਜ਼ਨਸ ਖੋਲ੍ਹ ਲੈਂਦਾ। ਜਾਂ ਤਾਂ ਇਹ ਸਿਸਟਮ ਤੁਸੀਂ ਪਹਿਲਾਂ ਤੋਂ ਇਦਾਂ ਕਰਦੇ, ਪਹਿਲਾਂ ਤੋਂ ਕਿਹੜਾ ਮੁੜਿਆ? ਕੋਈ ਮੁੜਦਾ? ਹਰੇਕ ਬੰਦਾ ਆਪਣੇ ਇੱਥੇ ਜੁਗਾੜ ਲਾ ਲੈਂਦਾ। ਹੁਣ ਜਾਣੀ ਜਿਹੜੇ ਜੁਗਾੜ ਨੇ ਉਹ ਬਹੁਤ ਮਹਿੰਗੇ ਹੋ ਚੁੱਕੇ ਨੇ, ਜਵਾਕਾਂ ਦੇ ਹੱਥ ਖੜੇ ਹੋਏ ਪਏ ਨੇ। 3 ਸਾਲ 'ਚ ਬੰਦਾ ਕਿੰਨੇ ਕੁ ਵਿਚਾਰਾ ਪਹਿਲਾਂ ਕੰਮ ਘੱਟ ਮਿਲਦਾ, ਮਾੜੇ ਮੋਟੇ ਪੈਸੇ ਕਮਾਉਂਦਾ, ਉਹ LMA ਵਾਲਾ ਕਹਿੰਦਾ ਆ ਜਾ ਆ ਜਾ, ਥੱਬਾ ਭਰ ਕੇ ਲੈ ਲਾ। ਉਸ ਤੋਂ ਬਾਅਦ ਉਹ ਕਈ ਵਾਰ ਇੰਪਲਾਈ ਭੱਜੇ ਜਾਂਦਾ, LMA ਦੇ ਕੇ ਭੱਜੇ ਜਾਂਦਾ, ਜਾਣੀ ਕਿ ਬਹੁਤ ਸਟਰਗਲ ਦੇ ਵਿੱਚ ਨੇ ਜਵਾਕ ਵੀ। ਮੈਂ ਤਾਂ ਇਹ ਕਹਿਣਾ, ਜਿਹੜਾ ਪੰਜਾਬ ਤੋਂ ਵੀ ਦੇਖਦੇ ਆ, ਹਨਾ, ਤੁਹਾਡੇ ਨਾਲ ਪੰਜਾਬ ਦੀ ਆਡੀਅੰਸ ਵੱਧ ਜੁੜੀ ਹੋਈ ਆ, ਮਾਂ-ਬਾਪ ਦੇਖਦਾ ਵੀ ਜਿਹਨਾਂ ਅੱਗੇ ਆਉਣਾ ਇੱਥੇ, ਫਿਰ ਕਹਿਣਗੇ ਵੀ ਇਹ ਬਾਹਲਾ ਬਣਦਾ ਜਿਹੜਾ ਇੱਥੇ ਪਹੁੰਚ ਜਾਂਦਾ, ਉਹ ਕਹਿੰਦਾ canada ਨਾ ਆਓ। ਪਰ ਦੇਖੋ ਤਾਂ ਸਹੀ ਯਾਰ ਆ ਕੇ ਹਾਲਾਤ ਕੀ ਹੋਏ ਪਏ ਨੇ ਬਾਬੇ, ਗੱਲ ਸਮਝਦੇ ਨਹੀਂ ਹੈਗੇ ਲੋਕ। ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਸਭ ਤੋਂ ਮੇਨ ਗੱਲ ਆ, ਸਟੂਡੈਂਟ ਦਾ ਉਹਦਾ ਗੱਲ ਵੱਖਰੀ ਆ, ਇੱਕ ਵਿਜ਼ਟਰ ਆ ਸਾਡੇ ਜਿਹੜੇ ਯਾਰ ਮੈਂ ਹੈਰਾਨ ਆ, 30 30 35 35 ਲੱਖ ਲਾ ਕੇ ਤੁਸੀਂ ਇੱਥੇ ਕੀ ਕਰਨ ਆਉਂਦੇ ਹੋ ਯਾਰ? ਮੈਨੂੰ ਇੱਕ ਮੁੰਡਾ ਮਿਲਿਆ ਸਾਡੇ ਏਰੀਏ ਦਾ, ਕਹਿੰਦਾ ਵੀਰੇ ਮੇਰਾ ਡੈਡੀ ਫੌਜੀ ਰਿਟਾਇਰ ਆ, ਮੈਂ ਨਾਂ ਪਿੰਡ ਨਹੀਂ ਦੱਸੂਗਾ। ਕਹਿੰਦਾ ਉਹਨੂੰ ਪੈਸੇ ਮਿਲੇ ਰਿਟਾਇਰਮੈਂਟ ਤੋਂ ਬਾਅਦ, ਜਿੰਨਾ ਵੀ ਫੰਡ ਮਿਲਦਾ ਹੁੰਦਾ ਸਾਰੇ ਦਾ ਸਾਰਾ, ਕਹਿੰਦਾ ਮੈਂ ਏਜੰਟ ਨੂੰ ਦੇਤਾ 30 ਲੱਖ ਰੁਪਈਆ, ਚੜਿਆ ਆਇਆ ਉਰੇ ਨੂੰ। ਉਰੇ ਆ ਕੇ ਕਹਿੰਦਾ ਵੀਰੇ ਮੈਨੂੰ ਨਗਰ ਕੀਰਤਨ ਤੇ ਮਿਲਿਆ ਸੀਗਾ, ਕਹਿੰਦਾ ਵੀਰੇ ਮੈਨੂੰ 5.5 ਮਹੀਨੇ ਹੋ ਗਏ, 6 ਮਹੀਨੇ ਲਈ ਆ ਸਕਦੇ ਆਪਾਂ ਉਰੇ, ਹਨਾ, 10 ਸਾਲ ਦਾ ਵੀਜ਼ਾ ਮਿਲਦਾ। ਕਹਿੰਦਾ ਮੇਰਾ ਕੋਈ ਸੋਲਿਊਸ਼ਨ ਨਹੀਂ ਹੋਇਆ, ਮੈਂ ਘਰੇ ਮਤਲਬ ਬੈਠਾ ਬਸ, ਗੁਰੂ ਘਰ ਪ੍ਰਸ਼ਾਦਾ ਛਕਿਆ ਉਹਨਾਂ ਆ ਜਾਨਾ, ਜਾਣੀ ਕਹਿੰਦਾ ਮੇਰਾ ਹਾਲੇ ਤੱਕ ਹੀਲਾ ਨਹੀਂ, ਪਰ ਮੁੜਨਾ ਮੈਂ ਹੈ ਹੀ ਨਹੀਂ। ਜਾਣੀ ਕਿ ਉਹਨੂੰ ਰਸਤਾ ਕੀ ਦਿਖਾਤਾ ਵੀ ਉੱਥੇ ਜਾ, ਉੱਥੇ ਜਾ ਕੇ ਤੈਨੂੰ LMIA ਦਵਾਵਾਂਗੇ, ਤੈਨੂੰ ਕੰਮ ਦਵਾਵਾਂਗੇ। ਇਹੋ ਜਿਹਾ ਝੂਠ ਤੂਫਾਨ ਕਰਕੇ ਉਹਨੂੰ ਰਸਤਾ ਦਿਖਾਤਾ। ਉਹ ਵਿਚਾਰਾ ਨਾ ਹੁਣ 30 ਲੱਖ ਲਾ ਕੇ ਪਿੱਛੇ ਮੋੜਨ ਜੋਗਾ ਹੈ। ਤੁਸੀਂ ਆਉਣਾ ਵਿਜ਼ਟਰ ਆਓ, ਘੁੰਮੋ ਫਿਰੋ, ਜਿਵੇਂ ਵਾਪਸ ਜਾਓ, ਕੋਈ ਰਸਤਾ ਹੋਵੇ, ਹਨਾ। ਪਰ ਯਾਰ ਕਰਜ਼ਾ ਚੱਕ ਕੇ ਆਉਣਾ ਬਹੁਤ ਗਲਤ ਆ ਬਾਬੇ। ਹੁਣ ਉਹ ਕਿੱਥੇ, ਉਹ ਮੁੰਡੇ ਬਾਰੇ ਮੈਂ ਸੋਚੀ ਗਿਆ ਯਾਰ ਕਈ ਦਿਨ ਵੀ ਉਹ ਵਿਚਾਰਾ 30 ਲੱਖ ਰੁਪਏ ਲਾ ਕੇ ਵਾਪਸ ਮੁੜੂਗਾ ਜਾਂ ਇੱਥੇ ਰਹੂਗਾ? ਫਿਰ ਇੱਥੇ ਰਹਿ ਕੇ ਜਿਹੜੇ ਚੰਗੇ ਨੇ ਠੀਕ ਆ, ਜਿਹੜੇ ਕਈ ਬੰਦੇ ਫਿਰ ਅਨਲੀਗਲ ਤੈਨੂੰ ਪਤਾ ਇੱਥੇ ਕੰਮ ਵੀ ਕਰਦੇ ਆ ਫਿਰ, ਹਨਾ, ਫਿਰ ਚੋਰੀਆਂ ਆ ਗਈਆਂ, ਕਿਉਂਕਿ ਇਹੋ ਜਿਹਾ ਸਿਸਟਮ ਇਹ ਹੋਇਆ ਪਿਆ ਬਾਬੇ, ਸਭ ਕੁਝ ਚੱਲੀ ਜਾਂਦਾ ਇੱਥੇ।
ਬਿਲਕੁਲ।
ਹੁਣ ਕੀ ਕਰੀਏ ਯਾਰ?
ਹਾਂ, ਦੇਖੋ, ਬਿਲਕੁਲ ਜਿਹੜੀ ਗੱਲ ਤੁਸੀਂ ਬਈ ਆਹ ਕਹੀ ਹੈ ਨਾ ਵਿਜ਼ਟਰ ਵਾਲੀ, ਤੇ ਲੋਕ ਦੇਖਾ ਦੇਖੀ ਆਈ ਜਾਂਦੇ ਨੇ ਇੱਥੇ।
ਹੂੰ
ਮੈਂ ਇੱਕ ਗੱਲ ਸਾਡੇ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਅਸੀਂ ਕਹਿੰਦੇ ਹਾਂ ਕਿ ਸਾਡਾ ਜਵਾਕ ਬੜਾ ਸਮਾਰਟ ਆ, ਆਮ ਲੋਕ ਘਰਾਂ 'ਚ ਬੜਾ ਮਾਣ ਕਰਦੇ ਨੇ, ਜਾਂ 8ਵੀਂ 10ਵੀਂ ਦੇ ਵਿੱਚ ਕਹਿਣਗੇ ਮੋਬਾਈਲ ਤੇ ਸਾਰਾ ਕੁਝ ਕੱਢ ਲੈਂਦਾ, ਉਸ ਤੋਂ ਵੀ ਛੋਟੀ ਉਮਰ 'ਚ।
ਹੂੰ ਹੂੰ ਜੀ ਹੂੰ ਹੂੰ
ਤਾਂ ਘੱਟੋ ਘੱਟ ਮੋਬਾਈਲ ਦੇ ਉੱਤੇ ਕੱਢ ਕੇ ਆਹ ਚੀਜ਼ਾਂ ਵੀ ਦੇਖ ਲਓ ਵੀ ਕੈਨੇਡਾ ਇਸ ਟਾਈਮ ਕਿਹੋ ਜਿਹੀ ਸਮੱਸਿਆ ਨਾਲ ਜੂਝ ਰਿਹਾ।
ਹੂੰ ਹੂੰ
ਘੱਟੋ ਘੱਟ ਜਿਹੜੇ ਬੰਦੇ ਪਹਿਲਾਂ ਦੇ ਆਏ ਨੇ ਯਾਰ, ਉਹਨਾਂ ਨੂੰ ਨਹੀਂ ਰਾਹ ਲੱਭ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਭੇਜਣਾ, ਸਾਰੀ ਜ਼ਿੰਦਗੀ ਦੀ ਸੇਵਿੰਗ ਲਾਉਣੀ ਆ, ਗਾਹਾਂ ਦੀ ਜ਼ਿੰਦਗੀ ਲਈ ਵੀ ਕਰਜ਼ਾ ਚੱਕ ਲੈਣਾ ਤੁਸੀਂ ਨੇ।
ਜੀ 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 ਜੀ
ਸੋ ਇੰਨੀ ਕੁ ਬੇਨਤੀ ਆ ਵੀ ਇੱਥੇ ਜਿਹੜਾ ਸਟੂਡੈਂਟ ਭੇਜਣਾ ਤੁਸੀਂ ਬਹੁਤ ਸੋਚ ਸਮਝ ਕੇ ਭੇਜਿਓ। ਤੇ ਬਾਈ ਇੱਕ ਸਵਾਲ ਮੇਰਾ ਮਨ 'ਚ ਸੀਗਾ, ਤੁਸੀਂ ਗੱਲਾਂ ਬਹੁਤ ਸੋਹਣੀਆਂ ਕਰ ਰਹੇ ਹੋ, ਵੀ ਜਿਵੇਂ ਤੁਸੀਂ ਹਨਾ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਅਪਡੇਟ ਕਰਦੇ ਹੋ ਲੋਕਾਂ ਨੂੰ, ਵੀ ਇੱਥੇ ਰਹਿੰਦੇ ਹੋ ਤੁਸੀਂ, ਸਟੂਡੈਂਟ ਦਾ ਸਾਥ ਦਿੰਦੇ ਹੋ ਤੇ ਆਮ ਤੌਰ ਦੇ ਉੱਤੇ ਬਾਕੀਆਂ ਨੂੰ ਵੀ ਹਨਾ ਰਿਕੁਐਸਟ ਕਰਦੇ ਹੋ ਕਿ ਪਹੁੰਚੋ, ਤੁਹਾਨੂੰ ਇਦਾਂ ਦਾ ਕੋਈ ਕਿਸੇ ਨੇ ਪ੍ਰੈਸ਼ਰ ਜਾਂ ਕੁਛ ਇਦਾਂ ਦਾ ਹੋਇਆ ਕਦੇ ਵੀ ਹਾਂ ਯਾਰ ਵੀ ਤੈਨੂੰ ਕੀ ਲੋੜ ਆ, ਤੂੰ ਕਾਹਨੂੰ ਜਾਂਦਾ ਹਨਾ, ਤੇ ਤੇਰੇ ਕਹਿਣ ਨਾਲ ਇਹ ਕਹਿ ਲਾ ਵੀ ਸਾਡੇ ਵਰਗਿਆਂ ਦੇ ਉੱਤੇ ਨਾਮ ਆਉਂਦਾ ਵੀ ਜਿਵੇਂ ਤੂੰ ਸਾਨੂੰ ਟਾਰਗੇਟ ਕਰਦਾ ਹੁੰਦਾ, ਵੀ ਸਾਨੂੰ ਵਗਾਰਦਾ ਵੀ ਭਾਈ ਤੁਸੀਂ ਜਾਂ ਕਿਉਂ ਨਹੀਂ ਆਉਂਦੇ, ਤੁਹਾਡੇ 'ਚ ਅਣਖ ਨਹੀਂ ਹੈ?
ਜੀ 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 ਹੂੰ ਹਾਂ ਹੂੰ ਰਾਈਟ ਰਾਈਟ ਹੂੰ ਹੂੰ ਬਹੁਤ ਮੈਂ ਦੱਸ ਨਹੀਂ ਸਕਦਾ ਹਨਾ, ਕਿਉਂਕਿ ਆਪਾਂ ਹਰੇਕ ਬੰਦੇ ਨਾਲ ਵਿਚਰਦੇ ਆ ਹਨਾ, ਪਾਰਕਾਂ ਜਾਂਦੇ ਹਾਂ, ਬਜ਼ੁਰਗਾਂ ਕੋਲ ਬਹਿੰਦੇ ਆ, ਸਟੂਡੈਂਟਾਂ ਕੋਲ ਜਾਂਦੇ, ਉਹਦੀ ਗੱਲ ਸੁਣਦੇ ਆ ਹਨਾ।
ਹਾਂ
ਬਹੁਤ ਕੁਝ ਹੁੰਦਾ ਬਾਬੇ ਵੀ ਤੂੰ ਇਹਨਾਂ ਸਟੂਡੈਂਟਾਂ ਕੋਲ ਨਾ ਜਾ, ਇਹਦੀ ਵੀਡੀਓ ਨਾ ਬਣਾ, ਤੂੰ ਗਲਤ ਕਰ ਰਿਹਾ, ਕੁਝ ਹੋਰ ਕੁਝ ਦਿਖਾ, ਸਾਡਾ ਪੱਖ ਦਿਖਾ। ਬਹੁਤ ਕੁਝ ਪੱਖ ਚੱਲਦੇ ਨੇ ਇੱਥੇ ਵੀ ਸਾਡਾ ਪੱਖ ਦਿਖਾ, ਸਾਡਾ ਪੱਖ ਕਾਹਤੇ ਨਹੀਂ ਦਿਖਾਉਂਦਾ ਹੈਗਾ, ਇਹ ਤਾਂ ਡਿਪੋਰਟ ਕਰ ਦੇਣੇ ਆ, ਵਿੱਚ ਤੇਰਾ ਕੰਮ ਹੋ ਜੂ। ਬਹੁਤ ਕੁਝ ਚੱਲਦਾ, ਪਰ ਲੋਕ ਸੱਚ ਨਹੀਂ ਸਮਝ ਰਹੇ ਹੈਗੇ। ਫਿਰ ਗੱਲ ਉਹ ਬਸ ਆ ਕੇ ਉੱਥੇ ਹੀ ਅੜ ਜਾਂਦੀ ਆ। ਜਿਹੜਾ ਇੱਕ ਵਾਰ ਦਿਮਾਗ ਦੇ ਵਿੱਚ ਕੀੜਾ ਵੜ ਗਿਆ ਨਾ, ਬਸ ਉਹ ਕੱਢਣਾ ਬਹੁਤ ਔਖਾ ਹੋਇਆ ਪਿਆ। ਉਹ ਮੈਂ ਕੱਢਣਾ, ਸਾਡਾ ਕਿਸੇ ਨੇ ਨਹੀਂ ਸੁਣਨੀ ਹੈਗੀ। ਉਹ ਸਾਡੇ ਜਿਹੜੇ ਇੱਥੇ ਗੁਰਦੁਆਰਿਆਂ ਦੇ ਵਿੱਚ ਸਾਡੇ ਰਾਗੀ ਆਉਂਦੇ ਨੇ, ਸਾਡੇ ਕੀਰਤਨੀ ਆਉਂਦੇ ਨੇ, ਵੀਡੀਓ ਕੋਈ ਵੀ ਪਾਉਂਦੇ ਨੇ, ਉਹ ਸੱਚੀ ਵੀਡੀਓ ਪਾਉਂਦੇ ਆ, ਉਹ ਬਹੁਤ ਵਾਇਰਲ ਹੁੰਦੀ ਆ।
ਹਾਂ
ਪਿੱਛੇ ਜੇ ਇੱਕ ਮਾਲਟਨ ਗੁਰੂ ਘਰ ਚ ਬਾਬਾ ਜੀ ਆਏ, ਮੈਨੂੰ ਨਾਮ ਨਹੀਂ ਪਤਾ, ਉਹਨਾਂ ਨੇ ਵੀਡੀਓ ਪਾਈ, ਕਹਿੰਦਾ ਵੀ ਤੁਸੀਂ ਆਪਣੇ ਬੱਚਿਆਂ ਦਾ ਖੂਨ ਕਿਉਂ ਪੀਂਦੇ ਹੋ? ਜਦੋਂ ਗੌਰਮੈਂਟ ਨੇ ਕਹਿਤਾ 17.5 18 ਡਾਲਰ ਦੇਣੇ ਆ ਪਰ ਆਵਰ, ਤੁਸੀਂ ਉਹਨਾਂ ਤੋਂ 10-10 ਘੰਟੇ 'ਚ ਕੰਮ ਕਾਹਤੇ ਲੈਂਦੇ ਹੋ, ਉੱਪਰ ਹੀ ਦੱਬ ਲੈਂਦੇ ਹੋ।
ਹੂੰ ਹਾਂ
ਉਹ ਵੀਡੀਓ ਬਹੁਤ ਵਾਇਰਲ ਹੋਈ ਆ। ਐਦਾਂ ਦੇ ਸਾਡੇ ਗੁਰਸਿੱਖ ਜਿਹੜੇ ਸਾਡੇ ਰਾਗੀ ਨੇ, ਕੀਰਤਨੀਏ ਨੇ, ਉਹਨਾਂ ਨੂੰ ਇਦਾਂ ਦੇ ਉੱਥੋਂ ਗੁਰੂ ਘਰਾਂ ਦੇ ਵਿੱਚੋਂ ਉਪਦੇਸ਼ ਦੇਣੇ ਚਾਹੀਦੇ ਆ। ਉੱਥੇ ਮਾੜੀ ਮੋਟੀ ਬੰਦਾ ਸ਼ਰਮ ਮਹਿਸੂਸ ਕਰਦਾ।
ਹੂੰ
ਸਾਨੂੰ ਤਾਂ ਪੱਖ ਨੈਗੇਟਿਵ ਹੀ ਲੈਣਾ, ਯਾਨੀ ਗੁਰੂ ਘਰਾਂ ਦਾ ਬਹੁਤ ਵੱਡਾ ਰੋਲ ਆ ਕਮਿਊਨਿਟੀ ਨੂੰ ਇੱਕ ਕਰਨ ਦੇ ਵਿੱਚ। ਉਹ ਯਾਰ ਉੱਥੇ ਗੁਰੂ ਘਰ ਦੇ ਵਿੱਚ ਜਾ ਕੇ ਚਾਹੇ ਸਟੂਡੈਂਟ ਆ ਚਾਹੇ ਕੋਈ ਪੁਰਾਣਾ ਆ, ਇੱਕ ਲਾਈਨ 'ਚ ਬੈਠਦੇ ਆ, ਲੰਗਰ ਛਕਦੇ ਆ, ਪ੍ਰਸ਼ਾਦਾ ਬਣਾਉਂਦੇ ਆ, ਸਭ ਕੁਝ ਸੇਵਾ ਕਰਦੇ ਆ, ਹਨਾ।
ਬਿਲਕੁਲ।
ਇੱਥੇ ਆ ਕੇ ਅਸੀਂ ਬਾਹਰ ਆ ਕੇ ਤੇ ਵੱਖ-ਵੱਖ ਹੋ ਜਾਂਦੇ ਆ, ਹਨਾ। ਤੇ ਬੱਚਿਆਂ ਨੂੰ ਵੀ ਚਾਹੀਦਾ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੇ ਵੀ ਕਿਤੇ ਸੱਚੇ ਨੇ। ਉਹ ਕਹਿੰਦੇ ਜਦੋਂ ਅਸੀਂ ਪਹਿਲਾਂ ਇੱਥੇ ਆਏ ਸੀ, ਸਾਨੂੰ ਬੱਚੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀਗੇ, ਸਾਨੂੰ ਬੱਸ 'ਚ ਲਾਈਨ ਲੱਗੀ ਨੂੰ ਸਾਨੂੰ ਕਹਿੰਦੇ ਬਾਬਾ ਜੀ ਤੁਸੀਂ ਚੜ੍ਹੋ।
ਹਾਂ। ਹੂੰ
ਕਹਿੰਦੇ ਬੁਰਾ ਹਾਲ ਬਾਂਕੇ ਦਿਹਾੜੇ ਹੋਇਆ ਪਿਆ, ਹਰੇਕ ਬੰਦਾ ਵੀ ਟੈਨਸ਼ਨ 'ਚ ਫਿਰਦਾ, ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਰਿਸਪੈਕਟ ਨਹੀਂ ਹੈਗੀ। ਵੀ ਮਤਲਬ ਦੋਨੇ ਧਿਰਾਂ ਵਿੱਚ ਕਿਤੇ ਨਾ ਕਿਤੇ ਕਮੀਆਂ ਹੈਗੀਆਂ, ਸਾਡੇ 'ਚ ਵੀ ਹੋਣਗੀਆਂ, ਹਨਾ। ਉਹ ਕਮੀਆਂ ਨੂੰ ਪੂਰਾ ਕਰੀਏ ਆਪਾਂ, ਆਪਣੀ ਪੰਜਾਬੀ ਕਮਿਊਨਿਟੀ ਨੂੰ, ਪੰਜਾਬੀਅਤ ਨੂੰ ਉੱਪਰ ਚੱਕੀਏ, ਇਹਨਾਂ ਬੱਚਿਆਂ ਦਾ ਸਾਥ ਦਈਏ, ਇਹਨਾਂ ਦੀਆਂ ਕੋਈ ਪ੍ਰੋਬਲਮਾਂ ਨੇ ਉਹ ਹੱਲ ਕਰੀਏ, ਕੋਈ ਗਲਤ ਕਰਦੇ ਨੇ ਦੱਸੀਏ ਆ ਕੇ, ਪਰ ਇੱਕ ਹੱਲ ਕਰਕੇ।
ਹਾਂ,
ਇੱਕ ਉੱਥੇ ਬੈਠਣਾ, ਉੱਥੋਂ ਕਮੈਂਟ ਕਰਨਾ, ਕਿਸੇ ਰੇਡੀਓ ਤੋਂ ਬੋਲਣਾ, ਉਹ ਗਲਤ ਆ, ਉਹ ਅੱਗੇ ਅੱਗੇ ਗੈਪ ਹੀ ਵਧਾਊਗਾ ਵੀਰੇ।
ਬਿਲਕੁਲ। ਬਿਲਕੁਲ। ਇਹ ਵਾਕਈ ਦੇਖੋ ਨਾ, ਅਸੀਂ ਬੜੀ ਵਾਰੀ ਕਹਿ ਦਿੰਦੇ ਆ ਯਾਰ ਤੁਹਾਨੂੰ ਇਹਨਾਂ 'ਚ ਕਮੀਆਂ ਲੱਗਦੀਆਂ ਨੇ ਕੋਈ, ਤੁਸੀਂ ਆ ਕੇ ਇਹਨਾਂ ਨੂੰ ਪੁੱਛੋ। ਬਹੁਤ ਬੰਦੇ ਇਹ ਕਹਿ ਦਿੰਦੇ ਨੇ ਕਿ ਹੁਣ ਕਿਹੜਾ ਇਹ ਸੁਣਦੇ ਨੇ ਜੀ, ਇਹਨਾਂ ਨੂੰ ਤਾਂ ਹਵਾ ਲੱਗੀ ਇੱਧਰ ਆ ਕੇ। ਪਰ ਇੱਕ ਗੱਲ ਮੈਂ ਤੁਹਾਨੂੰ ਘੱਟੋ ਘੱਟ ਦੱਸਦਾ ਕਿ ਜਿੰਨੇ ਕੁ ਬੱਚੇ ਇੱਥੇ ਪ੍ਰੋਟੈਸਟ ਤੇ ਸਾਨੂੰ ਮਿਲ ਰਹੇ ਨੇ ਨਾ, ਜੇ ਤੁਸੀਂ ਇਹਨਾਂ ਨੂੰ ਮਿਲੋਗੇ ਤੁਹਾਨੂੰ ਘੱਟੋ ਘੱਟ ਆਪਣੇ ਬੱਚੇ, ਮਾਫ ਕਰਨਾ, ਜਿਹੜੇ ਇੱਧਰਲੇ ਪੈਦਾਇਸ਼ੀ ਨੇ ਉਹਨਾਂ 'ਚੋਂ ਕਮੀਆਂ ਨਜ਼ਰ ਆਉਣਗੀਆਂ ਕਿ ਇਹ ਜਿਹੜੇ ਬੰਦੇ ਨੇ ਆਪਣੇ ਨਾਲ ਜਿਹੜਾ ਆਪਣਾ ਸਲੀਕਾ ਤਾਂ ਲੈ ਕੇ ਆਏ ਨੇ, ਪੰਜਾਬੀਅਤ ਨਾਲ ਆ। ਸੋ ਇੱਕ ਅੱਧੇ ਬੰਦੇ ਦੀ ਗਲਤੀ ਜਾਂ ਇੱਕ ਅੱਧੀ ਕੋਈ ਇਹੋ ਜਿਹੀ ਖਬਰ ਜਿਹੜੀ ਵਾਇਰਲ ਹੋ ਜਾਂਦੀ ਆ, ਉਹਦੇ ਆਧਾਰ ਦੇ ਉੱਤੇ ਜੱਜਮੈਂਟ ਸਾਰਿਆਂ ਦੇ ਉੱਤੇ ਦੇਣੀ ਜਿਹੜੀ ਬੜੀ ਗਲਤ ਆ। ਇਹ ਬੱਚੇ ਜਿਹੜੇ ਨੇ ਇਹਨਾਂ ਦਾ ਅਗਲੀਆਂ ਦੋ ਪੀੜ੍ਹੀਆਂ, ਕਿਉਂਕਿ ਇਹਨਾਂ ਦੀ ਪੀੜ੍ਹੀ ਵੀ ਤੇ ਇਹਨਾਂ ਦਾ ਫਿਊਚਰ ਵੀ ਉਸ ਦੇ ਉੱਤੇ ਖੜਾ ਹਨਾ। ਇਹਨਾਂ ਦੀ ਪਿਛਲੀ ਪੀੜ੍ਹੀ ਜਿਹਨੇ ਹੁਣ ਸੁੱਖ ਲੈਣਾ ਸੀਗਾ, ਉਹ ਇਸ ਟੈਨਸ਼ਨ ਦੇ ਵਿੱਚ ਆ ਕਿ ਜੇ ਜਵਾਕ ਵਾਪਸ ਮੁੜਿਆ ਏ ਤਾਂ ਜਵਾਕ ਨੇ ਅੱਡ ਟੈਨਸ਼ਨ ਲੈਣੀ ਹੈ, ਤੇ ਜਿਹੜਾ ਇੱਕ ਉਹ ਬਹੁਤ ਵੱਡਾ ਇੱਕ ਸੁਪਨਾ ਪਾਲੀ ਬੈਠੇ ਨੇ ਕਿ ਸਾਡਾ ਬੱਚਾ canada ਚਲੇ ਗਿਆ ਤੇ ਸਾਡੀ ਜਿਹੜੀ ਆ ਜੂਨ ਜਿਹੜੀ ਹੁਣ ਤੱਕ ਵਿਗੜੀ ਸੀਗੀ ਸ਼ਾਇਦ ਸੁਧਰ ਜੂਗੀ। ਉਹਨੇ ਸੁਧਰਨਾ ਤਾਂ ਨਹੀਂ, ਪਰ ਉਹਦਾ ਬਣਨਾ ਕੀ ਆ, ਇਹ ਸੋਚਣ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਸੋ canada ਰੂਲ ਸਖਤ ਕਰ ਰਿਹਾ, ਅਗਲੀ ਇਮੀਗ੍ਰੇਸ਼ਨ ਜਿਹੜੀ ਆ, ਅਗਲੇ ਇਮੀਗ੍ਰੈਂਟ ਨੇ ਜਿਹਨੇ ਆਉਣਾ ਉਹਨੂੰ ਸੋਚ ਕੇ ਆਉਣਾ ਚਾਹੀਦਾ, ਤੇ ਜਿਹੜੇ ਬੰਦੇ ਇੱਥੇ ਫਸੇ ਬੈਠੇ ਨੇ ਇਹਨਾਂ ਦਾ ਸਾਥ ਦੇ ਦਈਏ, ਇਹਨਾਂ ਦੇ ਨਾਲ ਖੜ੍ਹ ਜਾਈਏ, ਇਹਨਾਂ ਦੀ ਗੱਲ ਸੁਣ ਲਈਏ, ਘੱਟੋ ਘੱਟ ਇਹ ਆਪਣੇ ਆਪ ਨੂੰ ਜਿਹੜਾ ਆ ਇੱਕ ਲੀਹ ਦੇ ਉੱਤੇ ਲੈ ਆਉਣ। ਹਾਂ, ਪਹਿਲਾਂ ਦੇ ਮੁਕਾਬਲੇ ਦੁੱਗਣਾ ਸਮਾਂ ਲੱਗ ਜੂਗਾ, ਹੋਰ ਵੱਧ ਸਮਾਂ ਲੱਗ ਸਕਦਾ, ਪਰ ਘੱਟੋ ਘੱਟ ਇੱਕ ਉਮੀਦ, ਇੱਕ ਹੋਪ ਜਿਹੜੀ ਆ ਉਹ ਜਿਉਂਦੀ ਰਹਿਣੀ ਚਾਹੀਦੀ ਆ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ, ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।